ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ। ਸਾਰਿਆਂ ਤੋਂ ਪਹਿਲਾਂ ਜੀ ਤੁਹਾਨੂੰ ਮੁਬਾਰਕਾਂ ਲੋਹੜੀ ਦੀਆਂ। ਪਰਮਾਤਮਾ ਹਮੇਸ਼ਾ ਸਾਰਿਆਂ ਲਈ ਸੁੱਖਾਂ ਭਰੀ ਲੋਹੜੀ, ਹੈ ਨਾ, ਤੇ ਇਹ ਸਾਲ ਵੀ ਸਾਰਿਆਂ ਦੇ ਲਈ ਸੁੱਖਾਂ ਭਰਿਆ ਹੋਵੇ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਤੇ ਬਹੁਤ ਸਾਰਾ ਪਿਆਰ ਦਿੰਦੇ ਹੋ, ਧੰਨਵਾਦ ਤੁਹਾਡਾ ਬਹੁਤ ਸਾਰਾ। ਤੇ ਇਦਾਂ ਹੀ ਆਪਣਾ ਪਿਆਰ ਸਪੋਰਟ ਬਣਾਏ ਰੱਖਿਓ, ਠੀਕ ਹੈ ਜੀ। ਬਾਕੀ ਸਾਰਾ ਦਿਨ ਜੋ ਕਰਾਂਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਬਹੁਤ ਸਾਰਾ ਧੰਨਵਾਦ। ਤੇ ਅੱਜ ਸਾਡੀ ਹੈ ਜੀ ਗੁਰਬਾਣੀ ਦੀ ਪਹਿਲੀ ਲੋਹੜੀ, ਤੇ ਆਪਾਂ ਹੁਣ ਉਧਰ ਲੋਹੜੀ ਆਪਣੇ ਘਰ ਪ੍ਰੀਤ ਦੇ ਘਰ ਪਹੁੰਚਾ ਕੇ ਤੇ ਇੱਥੇ ਆਪਣੇ ਮੁਹੱਲੇ 'ਚ ਅਸੀਂ ਵੰਡਦੇ ਹਾਂ, ਠੀਕ ਹੈ ਜੀ। ਬਾਕੀ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਤੇ ਲੋ ਗਾਇਸ, ਆ ਆਈ ਸਾਡੇ ਮੂੰਗਫਲੀਆਂ, ਰੇਵੜੀਆਂ, ਗੁਰਬਾਣੀ ਦੀ ਅਸੀਂ ਲੋਹੜੀ ਵੰਡਣੀ ਹੈ, ਠੀਕ ਹੈ ਜੀ। ਮੈਂ ਸੋਚ ਰਹੀ ਹਾਂ ਹੁਣ ਇਹਨਾਂ ਨੂੰ ਰਲਾ ਲਵਾਂ। ਇਹ ਦੇ ਕੇ ਆਣੀ ਹੈ, ਜਿਹੜੀ ਰਲਾਣੀ ਰਲਾ ਲੈਂਦੇ ਆ, ਜਿਹੜੀ ਦੇ ਕੇ ਆਣੀ ਹੈ, ਪ੍ਰੀਤ ਦੇ ਘਰ ਪਹੁੰਚਾਣੀ ਹੈ, ਅਲੱਗ ਕਰ ਦਈਏ, ਹਨਾ। ਇਹਦੇ 'ਚ ਵੀ ਪਈ ਹੋਈ ਕੱਟੇ 'ਚ। ਤੇ ਲਓ ਜੀ, ਇੱਧਰ ਧੋ ਲਏ ਸੀ ਆਪਾਂ ਆਪਣੇ ਕੱਪੜੇ। ਮੈਂ ਕਿਹਾ ਫਟਾਫਟ ਆਪਣੇ ਨਾ ਕੱਪੜਿਆਂ ਦਾ ਕੰਮ ਨਿਬੇੜੀਏ। ਸਭ ਤੋਂ ਪਹਿਲਾਂ ਨਾ ਮੇਨ ਕੱਪੜਿਆਂ ਦਾ ਹੁੰਦਾ ਕਿ ਆਪਣੇ ਕੱਪੜਿਆਂ ਦਾ ਕੰਮ ਨਿਬੜ ਜੇ। ਤੇ ਲਓ ਜੀ, ਇੱਧਰ ਗੁੰਨਣ ਲੱਗੇ ਸੀ ਆਟਾ। ਮੈਂ ਕਿਹਾ ਨਾਸ਼ਤੇ ਦੀ ਤਿਆਰੀ ਕਰ ਲਈ। ਤੇ ਮੇਰੀ ਭੈਣ ਨੇ ਕਮੈਂਟ ਕੀਤਾ ਸੀ, ਇਹ ਨਾ ਮੈਂ ਆਟਾ ਛਾਣ ਕੇ ਹੁਣ ਇਹਦੇ 'ਚ ਰੱਖ ਲਿਆ ਆਪਣਾ। ਇਹ ਜਗ੍ਹਾ ਸੀਗੀ, ਸਪੇਸ ਸੀਗਾ ਛੋਟੀ ਜਿਹੀ ਮੇਰੇ ਕੋਲ ਨਾ, ਐਲੂਮੀਨੀਅਮ ਦੀ ਮੈਂ ਢੋਲੀਆਂ ਲਈਆਂ ਹੋਈਆਂ ਨੇ, ਠੀਕ ਹੈ ਜੀ। ਮੈਂ ਕਿਹਾ ਚਲੋ ਇਹਦੇ 'ਚ ਹੁਣ ਆਪਾਂ ਆਪਣਾ ਆਟਾ ਰੱਖ ਲੈਂਦੇ ਹਾਂ। ਮੈਂ ਛਾਣ ਕੇ ਰੱਖ ਲਿਆ, ਹੁਣ ਛਾਨਣ ਦਾ ਝੰਜਟ ਖਤਮ। ਹੁਣ ਰੋਜ਼ ਆਪਣਾ ਇਹਦੇ 'ਚੋਂ ਕੱਢਿਆ ਕਰਾਂਗੇ। ਪਹਿਲਾਂ ਵੀ ਪਾਇਆ, ਮਤਲਬ ਇਹਦੇ 'ਚ ਹੀ ਰੱਖੀ ਸੀ ਮੈਂ ਢੋਲੀ ਇਹ 'ਚ, ਫਿਰ ਮੈਂ ਤਾਂ ਚੱਕਤੀ, ਮਤਲਬ ਭਰ ਜਾਂਦੀ ਹੈ, ਇਸ ਕਰਕੇ ਨਾ ਖਲਾਰਾ ਜਿਹਾ ਪੈਣ ਦੀ ਵਜ੍ਹਾ ਨਾਲ ਮੈਂ ਇਹਦੇ ਵਿੱਚ ਹੀ ਰੱਖ ਲਿਆ ਸੀਗਾ। ਲਓ ਜੀ, ਪਹਿਲਾਂ ਆਟਾ ਗੁੰਨ ਕੇ ਨਾਸ਼ਤਾ ਬਣਾ ਕੇ ਫਿਰ ਛੋਟੇ ਛੋਟੇ ਇੰਨੇ ਕੰਮ ਹੈ ਜੋ ਆਪਾਂ ਅੱਜ ਕਰਨੇ। ਅੱਜ ਸਾਨੂੰ ਕੰਮ ਬਹੁਤ ਹੈ, ਬਹੁਤ ਬਿਜ਼ੀ, ਮਤਲਬ ਸਾਰਾ ਦਿਨ, ਸਾਰਾ ਦਿਨ ਦਾ ਸਾਡਾ ਨਾ ਇੱਕ ਮਿੰਟ ਦੀ ਵੀ ਵਿਹਲ ਨਹੀਂ ਹੈਗੀ ਅੱਜ ਸਾਨੂੰ। ਆ ਦੇਖ ਲਓ, ਸਵੇਰੇ ਉੱਠ ਕੇ ਆਪਣੇ ਕੰਮ ਹਾਲੇ ਛੋਟੇ ਛੋਟੇ ਹੀ ਨਿਬੇੜੇ ਆ, ਸਫਾਈ, ਕੱਪੜੇ, ਪਾਠ ਪੂਜਾ, ਬਸ ਇਹੀ ਕੰਮ ਕੀਤਾ। ਮੱਥਾ ਸ਼ਾਮੀਂ ਟਿਕੇਗਾ ਸਾਡੇ। ਤੇ ਅੱਧੇ ਲੋਹੜੀ ਵੰਡਣੀ ਹੈ ਜੀ ਆਪਾਂ ਆਪਣੀ ਗੁਰਬਾਣੀ ਦੀ। ਤੇ ਮੈਂ ਕਿਹਾ ਸਭ ਤੋਂ ਪਹਿਲਾਂ ਆਪਣੇ ਘਰ ਦੇ ਕੰਮ ਨਿਬੇੜ ਲਈਏ, ਫਿਰ ਫ੍ਰੀ ਹੋ ਕੇ ਦੇਖਦੇ ਹਾਂ ਜੀ। ਤੇ ਲਓ ਜੀ, ਇੱਧਰ ਧਰਾਂਗੇ ਆਪਾਂ ਸਾਗ। ਮੈਂ ਕਿਹਾ ਚਲੋ ਪਹਿਲਾਂ ਚੁੱਲ੍ਹਾ ਸਾਫ਼ ਕਰ ਦੇਵਾਂ। ਮੇਰੇ ਦਿਮਾਗ 'ਚ ਹੀ ਬਸ ਇਦਾਂ ਦੀ ਹੈ, ਯਾਦ ਹੀ ਨਹੀਂ ਰਹਿੰਦਾ। ਜੇ ਸ਼ਾਮ ਨੂੰ ਬਾਲ ਲੈਂਦੇ ਨਾ, ਫਿਰ ਸਵੇਰੇ ਟਾਈਮ ਹੀ ਨਹੀਂ ਲੱਗਦਾ ਕਦੀ ਕਦੀ ਤਾਂ। ਜਿਵੇਂ ਸਵੇਰੇ ਉੱਠ ਕੇ ਕਈ ਵਾਰੀ ਐਸਾ ਹੈ, ਭੁੱਲ ਜਾਂਦੀ ਹਾਂ ਮੈਂ। ਇੱਧਰ ਝਾੜੂ ਮਾਰਨ ਆਵਾਂ ਨਾ, ਫੇਰ ਮਾਰਦੀ ਹੁੰਦੀ ਹਾਂ ਪੋਚਾ।
ਇੱਧਰ ਬਾਲਤੀ ਆਪਾਂ ਅੱਗ, ਪਹਿਲਾਂ ਧਰਦੀ ਆਪਾਂ ਪਾਣੀ। ਮੈਂ ਕਿਹਾ ਚਲੋ ਫਟਾਫਟ ਨਾ ਸਾਗ ਧਰ ਦੂੰਗੀ ਮੈਂ ਇੱਥੇ, ਪੱਕਦਾ ਰਹੇਗਾ, ਬਾਕੀ ਹੋਰ ਕੰਮ ਕਰਦੇ ਰਹਾਂਗੇ। ਬਸ ਅੱਗ ਵਧੀਆ ਬਲ ਜਾਵੇ ਹੁਣ। ਲਓ ਜੀ, ਆਪਾਂ ਸਾਗ ਧੋ ਬਣਾ ਕੇ ਰੱਖ ਲਿਆ। ਇਹਦੇ ਵਿੱਚ ਹੀ ਪਾਲਕ ਹੈ, ਵਿੱਚ ਹੀ ਮੇਥੀ ਹੈ, ਵਿੱਚ ਹੀ ਸੋਏ ਹੈ। ਠੀਕ ਹੈ ਜੀ, ਵਿੱਚ ਹੀ ਆਪਾਂ ਦੇਖੋ ਬਥੂਆ ਧੋ ਲਿਆ। ਹੁਣ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਕੱਟ ਲੈਂਦੇ ਹਾਂ। ਨਾ ਕਰਿਆ ਕਰੋ, ਖੜ ਖੜ ਕਰੀ ਜਾਣਗੇ। ਤੇ ਲਓ ਜੀ, ਇੱਧਰ ਆਪਾਂ ਸਾਗ ਕੱਟ ਲਿਆ ਸੀ। ਮੈਂ ਕਿਹਾ ਅੱਗ ਬਲ ਗਈ ਬਹੁਤ ਸੋਹਣੀ, ਸਾਡਾ ਪਾਣੀ ਰਿੱਝ ਗਿਆ ਸੀ। ਮੈਂ ਕਿਹਾ ਚਲੋ ਸਾਗ ਪਾ ਦਿੰਨੀ ਆ ਫਟਾਫਟ ਕੱਟ ਕੇ। ਤੇ ਲਓ ਜੀ, ਇੱਧਰ ਆਪਾਂ ਰਲਾਉਣ ਲੱਗੇ ਸੀਗੇ ਮੂੰਗਫਲੀਆਂ ਰੇਵੜੀਆਂ। ਮੈਂ ਕਿਹਾ ਨਾ ਸਾਡੇ ਇੱਥੇ ਆਪਣੇ ਮਹੱਲੇ ਦੇ ਵਿੱਚ ਵੰਡ ਦਈਏ, ਗੁਰਬਾਣੀ ਦੀ ਇਹ ਪਹਿਲੀ ਲੋਹੜੀ, ਇਸ ਕਰਕੇ ਮੈਂ ਕਿਹਾ ਚਲੋ ਇੱਧਰ ਵੰਡ ਦਿੰਦੇ ਆ। ਲਿਫਾਫੇ 'ਚ ਵੀ ਤਾਂ ਲਿਆਂਦੇ ਸੀ ਨਾ ਪੌਪਕੌਰਨ ਤੇ।
ਤੇ ਲਓ ਜੀ, ਆਹ ਦੇਖੋ ਜੀ, ਆਪਾਂ ਵੰਡਣ ਦੀਆਂ ਕਰਦੇ ਪਏ ਆਂ ਤਿਆਰੀਆਂ। ਅੰਮ੍ਰਿਤ ਤੇ ਮਣੀ ਜਾ ਕੇ ਵੰਡ ਕੇ ਆਣਗੇ, ਠੀਕ ਹੈ ਜੀ। ਬਾਲਟੀ 'ਚ ਪਾ ਲਏ ਨੇ ਆਪਾਂ। ਮੈਂ ਕਿਹਾ ਚਲੋ ਹੁਣ ਵੰਡ ਆਓ ਆਪਣੇ ਮਹੱਲੇ ਦੇ ਵਿੱਚ ਤੇ ਢੱਕ ਲਓ ਇਹਨੂੰ ਚੰਗੀ ਤਰ੍ਹਾਂ, ਠੀਕ ਹੈ। ਕੱਪੜਾ ਦੇ ਕੇ ਨਾ ਬੇਟੇ, ਢੱਕ ਕੇ ਲੈ ਜਿਓ ਤੇ ਸਾਰਿਆਂ ਨੂੰ ਇੱਕ ਇੱਕ ਬਾਟੀ ਭਰ ਕੇ ਵੱਡੇ ਵਾਲੇ ਦੇ ਕੇ ਆਣੀ ਹੈ। ਚਲੋ, ਲਓ ਜੀ। ਤੇ ਲਓ ਜੀ, ਇੱਧਰ ਆਪਾਂ ਵੰਡ ਦਿੱਤੀਆਂ ਨੇ ਮੂੰਗਫਲੀਆਂ। ਹੁਣ ਆਪਾਂ ਕਰਦੇ ਹਾਂ ਜੀ ਦੂਸਰੇ ਹੋਰ ਕੰਮਾਂ ਦੀ ਤਿਆਰੀਆਂ। ਮੈਂ ਕਿਹਾ ਚਲੋ ਹੋਰ ਕੰਮਾਂ ਦੀ ਤਿਆਰੀ ਕਰਦੇ ਹਾਂ ਤੇ ਆਪਾਂ ਇੱਥੇ ਮਹੱਲੇ ਦੇ ਵਿੱਚ ਵੰਡਣੀਆਂ ਸੀ ਨਾ, ਤੇ ਵੰਡ ਚੁੱਕੇ ਹਾਂ। ਤੇ ਲਓ ਜੀ, ਇੱਧਰ ਸਾਡਾ ਸਾਗ ਰਿੱਝ ਗਿਆ, ਦੇਖੋ ਕਿੰਨਾ ਵਧੀਆ ਤਰੀਕੇ ਨਾਲ। ਆਹ ਦੇਖੋ, ਐਨ ਵਧੀਆ ਹਿਸ ਕੇ ਥੱਲੇ ਹੋ ਗਿਆ। ਆਹ ਦੇਖੋ, ਐਨ ਵਧੀਆ ਰਿੱਝ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆਪਾਂ ਆਪਣੇ ਨਮਕ। ਔਰ ਇਹਦੇ ਵਿੱਚ ਆਪਾਂ ਗ੍ਰਾਈਂਡ ਕੀਤਾ ਹੋਇਆ ਲਸਣ, ਅਦਰਕ ਤੇ ਹਰੀਆਂ ਮਿਰਚਾਂ। ਬਸ ਹੁਣ ਇਹ ਰਿੱਝਦਾ ਰਹੇਗਾ, ਫਿਰ ਆਪਾਂ ਇਹਨੂੰ ਐਨ ਵਧੀਆ ਤਰੀਕੇ ਨਾਲ ਜਦੋਂ ਰਿੱਝ ਜਾਏਗਾ ਨਾ, ਫਿਰ ਇਹਨੂੰ ਆਪਾਂ ਘੋਟ ਦਾਂਗੇ, ਐਨ ਵਧੀਆ ਪੱਕ ਜਾਏਗਾ। ਜਦ ਤੱਕ ਆਪਾਂ ਕਰ ਲੈਂਦੇ ਹਾਂ ਜੀ ਹੋਰ ਬਹੁਤ ਸਾਰੇ ਕੰਮ, ਲੋਹੜੀ ਵੰਡਣ ਦਾ ਕੰਮ ਕਰ ਲੈਂਦੇ ਹਾਂ, ਹਨਾ, ਹੋਰ ਛੋਟੇ ਛੋਟੇ ਕੰਮ ਹੈ। ਤੁਹਾਨੂੰ ਵੀ ਪਤਾ, ਜਿਵੇਂ ਕਹਿੰਦੇ ਆ ਨਾ ਵੀ ਪੋਹ ਰਿੱਧੀ ਮਾਘ ਖਾਧੀ, ਹੈ ਨਾ। ਕਈਆਂ ਭੈਣਾਂ ਨੂੰ ਤਾਂ ਪਤਾ ਹੋਣਾ ਵੀ ਆਪਾਂ ਤਾਂ ਸਾਗ ਲੋਹੜੀ ਨੂੰ ਜ਼ਰੂਰ ਬਣਦਾ ਹੁੰਦਾ, ਲੋਹੜੀ ਨੂੰ, ਇਸ ਕਰਕੇ ਆਪਾਂ ਸਾਗ ਬਣਾਉਂਦੇ ਹੁੰਦੇ ਆ। ਔਰ ਚੁੱਲ੍ਹੇ ਤੇ ਬਣ ਜੇ ਵਧੀਆ ਤਰੀਕੇ ਨਾਲ, ਮੈਂ ਕਿਹਾ ਮੱਠੀ ਮੱਠੀ ਅੱਗੇ ਬਣਦਾ ਰਹੇਗਾ ਐਨ ਵਧੀਆ। ਤਦ ਤੱਕ ਆਪਾਂ ਹੋਰ ਛੋਟੇ ਛੋਟੇ ਕੰਮ ਕਰ ਲੈਂਦੇ ਹਾਂ। ਤੇ ਲਓ ਜੀ, ਇੱਧਰ ਦੇਖੋ, ਸਾਗ ਸਾਡਾ ਬਣ ਕੇ ਹੋ ਗਿਆ ਹੁਣ ਤਿਆਰ, ਬਹੁਤ ਦੇਰ ਹੋ ਗਈ ਹੈ। ਇਹ ਪਾਣੀ ਨਾ ਮੈਂ ਡੋਂਗਾ ਤਾਂ ਰੱਖਤਾ ਸੀ, ਕਿਉਂਕਿ ਫਿਰ ਜੇ ਪਾਣੀ ਇਹਦੇ 'ਚ ਘੱਟ ਪਵੇ ਨਾ, ਫਿਰ ਆਪਾਂ ਗਰਮ ਪਾਣੀ ਪਾਣਾ ਹੁੰਦਾ, ਠੰਡੇ 'ਚ ਆਪਾਂ ਪਾਉਂਦੇ ਨਹੀਂ ਨਾ। ਤੇ ਲਓ ਜੀ, ਹੁਣ ਇੱਧਰ ਆਪਾਂ ਘੋਟ ਲੈਂਦੇ ਹਾਂ ਆਪਣਾ ਸਾਗ। ਆ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਬਣ ਚੁੱਕੇ। ਆ ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਘੋਟ ਲਾਂਗੇ। ਕਰ ਦਾਂਗੇ, ਆਪਣੇ ਆਪ ਕਰ ਦਾਂਗੇ ਅਸੀਂ। ਤੇ ਲਓ ਜੀ, ਮੱਕੀ ਦਾ ਆਟਾ ਪਾ ਕੇ ਵਿੱਚ ਘੋਟ ਦਿੰਦੇ ਆ। ਇਹਨੂੰ ਥੋੜ੍ਹੀ ਜਿਹੀ ਸਪੋਰਟ ਚਾਹੀਦੀ ਹੁੰਦੀ, ਨਹੀਂ ਤੇ ਨਾ ਪਤੀਲਾ ਹਿੱਲ ਜਾਂਦਾ ਸਾਡਾ।
ਤੇ ਲਓ ਜੀ, ਆ ਦੇਖੋ, ਸਾਗ ਘੁੱਟ ਕੇ ਹੋ ਗਿਆ ਤਿਆਰ। ਹੁਣ ਨਾ ਆਪਾਂ ਇਹਨੂੰ ਰੇਝਾ ਦਵਾ ਲੈਂਦੇ ਆ। ਆ ਦੇਖੋ, ਕਿੰਨਾ ਵਧੀਆ ਘੁੱਟ ਕੇ ਸਾਗ ਤਿਆਰ ਹੋ ਗਿਆ। ਆ ਦੇਖੋ ਇੱਕਦਮ, ਕਿਉਂਕਿ ਇਹਦੇ ਵਿੱਚ ਨਾ ਬਹੁਤ ਕੁਝ ਸੋਏ, ਮੇਥੇ, ਬਾਥੂ, ਬਹੁਤ ਕੁਝ ਪਿਆ ਹੋਇਆ ਸੀ ਤੇ ਤਾਜ਼ਾ ਤਾਜ਼ਾ ਸਾਗ ਤਾਂ ਵੈਸੇ ਹੀ ਬਹੁਤ ਵਧੀਆ ਬਣਦਾ। ਬਾਕੀ ਦੇਖਦੇ ਹਾਂ ਜੀ, ਲਾਉਂਦੇ ਹਾਂ ਹੁਣ ਇਹਨੂੰ ਤੜਕਾ। ਤੇ ਆਟਾ ਮੈਂ ਇਹਦੇ 'ਚ ਵਾਹਵਾ ਸਾਰਾ ਪਾ ਲਿਆ, ਹੁਣ ਇਹਨੂੰ ਰਝਾ ਲਾਂਗੇ ਤਾਂ ਕਿ ਕੱਚਾਪੁਣ ਨਾ ਆਟੇ ਦਾ ਬਿਲਕੁਲ ਵੀ ਨਾ ਰਵੇ। ਆ ਦੇਖੋ। ਲਓ ਜੀ, ਇੱਧਰ ਸਾਗ ਘੁੱਟ ਕੇ ਸਾਡਾ ਹੋ ਗਿਆ ਤਿਆਰ, ਹੁਣ ਰਿੱਝ ਜੇਗਾ। ਹੁਣ ਆਪਾਂ ਇਹਨੂੰ ਰਿੱਝਣ ਲਈ ਰੱਖ ਦਿੰਨੇ ਆ। ਜੇ ਮਾੜੀ ਮੋਟੀ ਕਸਰ ਹੋਈ ਨਾ ਤੇ ਹੁਣ ਇਹਦੇ 'ਚ, ਵੈਸੇ ਤਾਂ ਬਹੁਤ ਸੋਹਣਾ ਘੁੱਟ ਗਿਆ। ਲੱਗਿਆ ਹੁਣ ਸਾਗ ਬਣਾ ਕੇ ਮੈਂ ਲੈ ਆਈ ਸੀ, ਹੁਣ ਬਣਾਉਣ ਲੱਗਿਆ ਜੀ ਦਾਲ। ਆਪਾਂ ਛੋਲਿਆਂ ਦੀ ਦਾਲ ਬਣਾਉਣ ਲੱਗੇ, ਕਿਉਂਕਿ ਕਈ ਵਾਰੀ ਨਾ ਰਾਤ ਨੂੰ ਫਿਰ ਸਾਨੂੰ ਦਿੱਕਤ ਹੋ ਜਾਂਦੀ ਆ, ਆਪਾਂ ਜਲਦੀ ਜਲਦੀ ਮੈਂ ਕਿਹਾ ਕੰਮ ਨਿਬੇੜ ਲਈਏ, ਫਿਰ ਟੇਕਣਾ ਜੀ ਆਪਾਂ ਲੋਹੜੀ ਦਾ ਮੱਥਾ। ਠੀਕ ਹੈ ਜੀ, ਸਾਰਿਆਂ ਨੂੰ ਫੇਰ ਦੁਬਾਰਾ ਤੋਂ ਬਹੁਤ ਸਾਰੀਆਂ ਮੁਬਾਰਕਾਂ। ਤੇ ਇੱਧਰ ਆਪਾਂ ਮੈਂ ਕਿਹਾ ਕਾੜ੍ਹਨੀ 'ਚ ਧਰ ਦਿੰਨੀ ਆ ਮੈਂ। ਠੀਕ ਹੈ ਜੀ, ਥੋੜੀ ਦੇ ਵਿੱਚ ਦਾਲ ਬਣੀ ਹੋਏਗੀ ਨਾ ਤੇ ਫਿਰ ਟੈਨਸ਼ਨ ਨਹੀਂ ਰਹਿੰਦੀ ਹੈਗੀ। ਤੇ ਇੱਧਰ ਹੁਣ ਆਪਾਂ ਆਪਣਾ ਫਟਾਫਟ ਨਿਬੇੜਦੇ ਆ ਕੰਮ, ਫੇਰ ਆਪਾਂ ਜੀ ਮੱਥਾ ਟੇਕਾਂਗੇ, ਤਿਆਰੀ ਕਰਨੀ ਹਲੇ ਮੱਥਾ ਟੇਕਣ ਦੀ ਵੀ। ਓਨੇ ਨੂੰ ਸਾਡੀ ਦਾਲ ਬਣ ਜਾਏਗੀ। ਤੇ ਸਾਗ ਅਸੀਂ ਤਾਂ ਬਣਾਇਆ ਜੀ, ਕੱਲ੍ਹ ਨੂੰ ਤੜਕਾ ਲੱਗੇਗਾ, ਤੜਕਾ ਲਾ ਕੇ ਚਾਹੇ ਰੱਖ ਲਾਂਗੇ ਆਪਾਂ ਇਹਨੂੰ। ਕਹਿੰਦੇ ਨਾ ਪੋਹ ਰਿੱਧੀ ਮਾਘ ਖਾਦੀ, ਉਹ ਹੁੰਦਾ ਵੀ ਜਿਵੇਂ ਖਿਚੜੀ ਵੀ ਬਣਾਉਂਦੇ ਆ ਤੇ ਸਾਗ ਵੀ ਸਾਡੇ ਜ਼ਰੂਰ ਬਣਦਾ। ਤੇ ਇੱਧਰ ਆਪਾਂ ਬਣਾ ਦਿੰਦੇ ਆ। ਤੇ ਲਓ ਜੀ, ਅੱਗ ਬਹੁਤ ਵਧੀਆ ਬਲ ਰਹੀ ਹੈ ਸਾਡੀ। ਹੁਣ ਆਪਾਂ ਇਹਦੇ ਤੇ ਧਰ ਦਿੰਨੇ ਆ। ਹੁਣ ਵਧੀਆ ਤਰੀਕੇ ਨਾਲ ਸਾਡੀ ਦਾਲ ਵੀ ਬਣ ਜਾਏਗੀ, ਵਧੀਆ ਤਰੀਕੇ ਨਾਲ ਅੱਗ ਵੀ ਬਲ ਜਾਏਗੀ। ਤੇ ਲਓ ਜੀ, ਇੱਧਰ ਹੁਣ ਆਪਣਾ ਦਾਲ ਬਣ ਗਈ। ਆ ਦੇਖੋ, ਸਾਡੀ ਦਾਲ ਬਣ ਕੇ ਹੋ ਗਈ ਤਿਆਰ। ਠੀਕ ਹੈ ਜੀ, ਆ ਦੇਖੋ, ਦਾਲ ਸਾਡੀ ਬਣ ਗਈ ਹੈ। ਹੁਣ ਆਪਾਂ ਲਾ ਲੈਂਦੇ ਆ ਜੀ ਤੜਕਾ। ਮੈਂ ਕਿਹਾ ਚਲੋ ਤੜਕਾ ਲਾ ਲੈਂਦੀ ਆ, ਫਿਰ ਉਧਰ ਆਪਾਂ ਚਾਵਲ ਧਰਾਂਗੇ। ਨਾਲ ਹੀ ਆਪਾਂ ਹੁਣ ਫਿਰ ਟੇਕਣਾ ਜੀ ਮੱਥਾ ਫਟਾਫਟ। ਮੈਂ ਕਿਹਾ ਜਿਹੜਾ ਕੰਮ ਨਿਬੜਦਾ ਨਿਬੇੜ ਦੇਵਾਂ। ਪਹਿਲਾਂ ਲਸਣ ਪਾਤਾ ਸੀ। ਤੇ ਲਓ ਜੀ, ਇੱਧਰ ਤੜਕਾ ਲੱਗ ਜੇਗਾ, ਉੱਧਰ ਧਰ ਦੇਵਾਂ ਮੈਂ ਫਟਾਫਟ ਚਾਵਲ। ਫਿਰ ਆਟਾ ਗੁੰਨ ਕੇ ਆਪਾਂ ਬਣਾਣੀ ਰੋਟੀ ਆਉਂਦੇ ਆ, ਫਿਰ ਮੱਥਾ ਟੇਕ ਕੇ ਫਿਰ ਬਣਾਉਂਗੀ ਰੋਟੀ। ਇੱਧਰ ਧਰ ਲਏ ਸੀ ਆਪਾਂ ਚਾਵਲ, ਧੋ ਕੇ ਰੱਖ ਲਏ ਸੀਗੇ। ਮੈਂ ਕਿਹਾ ਚੱਲ ਚਾਵਲ, ਕਿਉਂਕਿ ਦਾਲ ਚਾਵਲ ਬਣ ਜਾਣਗੇ, ਉਧਰ ਫੁਲਕੇ ਬਣ ਜਾਣਗੇ। ਤੇ ਸਾਗ ਅਸੀਂ ਲਾਵਾਂਗੇ ਜੀ ਸਵੇਰੇ ਤੜਕਾ, ਅੱਜ ਨਹੀਂ ਖਾਵਾਂਗੇ ਆਪਾਂ ਸਾਗ, ਕੱਲ੍ਹ ਸਾਗ ਤੇ ਮੱਕੀ ਦੀ ਰੋਟੀ ਨਾਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਇੱਧਰ ਲਾ ਲਈਏ ਤੜਕਾ, ਫਿਰ ਉਧਰ ਮੱਥਾ ਟੇਕਾਂਗੇ, ਤਦ ਤੱਕ ਤੁਸੀਂ ਬਣੇ ਰਹੋ।
ਤੇ ਇੱਧਰ ਰਸੋਈ ਦੇ ਸਾਡੇ ਕੰਮ ਨਿਬੜ ਗਏ ਸੀ, ਰੋਟੀ ਪਾਣੀ ਬਣਾ ਕੇ ਨਾ ਆਪਾਂ ਤਿਆਰ ਕਰ ਲਿਆ ਸੀ, ਬਾਕੀ ਸਾਰੀ ਤਿਆਰੀ ਕਰ ਲਈ ਸੀ। ਬਸ ਹੁਣ ਇੱਧਰ ਕਰਨ ਲੱਗੇ ਸੀ ਆਪਾਂ ਮੱਥਾ ਟੇਕਣ ਦੀ ਤਿਆਰੀ। ਮੱਥਾ ਆਪਾਂ ਟੇਕਣ ਲਈ ਮੈਂ ਕਿਹਾ ਚਲੋ ਪਹਿਲਾਂ ਨੀਚੇ ਨਾ ਇੱਟਾਂ ਲਾ ਲਈਆਂ ਸੀ ਆਪਾਂ, ਫਰਸ਼ ਲੱਗਿਆ ਹੋਇਆ ਨਾ, ਤੇ ਇਸ ਕਰਕੇ ਫਿਰ ਇੱਧਰ ਗੋਬਰ ਲਿਪ ਲਿਆ। ਮੈਂ ਕਿਹਾ ਲਿਪ ਕੇ, ਚੰਗੀ ਤਰ੍ਹਾਂ ਲਿਪ ਕੇ ਫਿਰ ਇਹਨੂੰ ਸੁੱਚਾ ਕਰਦੇ ਹੁੰਦੇ ਆ ਨਾ, ਸੁੱਚੇ ਤੇ ਮੱਥਾ ਟੇਕੀਦਾ ਹੁੰਦਾ ਨਾ, ਤੇ ਇਸ ਕਰਕੇ ਫਿਰ ਮੈਂ ਬਰਾਂਡੇ 'ਚ ਤਾਂ ਨਹੀਂ ਤੇ ਮੈਂ ਇੱਧਰ ਹੈਗਾ ਨਾ ਆਪਣੇ ਵਿਹੜੇ ਦੇ ਵਿੱਚ ਬਾਹਰਲੇ ਪਾਸੇ ਖੁਰੇ ਜਿਹੇ ਦੇ ਵੱਲ, ਤੇ ਇੱਧਰ ਮੈਂ ਉਰੇ ਨੂੰ ਇੱਟਾਂ ਜਿਹੀਆਂ ਲਾ ਲਈਆਂ ਸੀ, ਸਾਫ਼ ਸੁਥਰਾ ਕਰਕੇ ਨੀਚੇ ਇੱਟਾਂ ਟਾਈਲਾਂ ਜਿਹੀਆਂ ਵਿਛਾ ਕੇ ਹੁਣ ਆਪਾਂ ਗੋਬਰ ਦਾ ਲਿਪ ਦਿੰਦੇ ਹਾਂ, ਫਿਰ ਟੇਕਦੇ ਹਾਂ ਜੀ ਮੱਥਾ। पीछे पीछे ही लगाते रहते हैं ऐसे, है ना? ਏਦਾਂ। ਪਹਿਲਾਂ ਏਦਾਂ ਆਟਾ, ਫੇਰ ਹਲਦੀ, ਫੇਰ ਗੁੜ, ਗੁੜ ਰੱਖੀ। ਹੁਣ ਰੱਖੋ ਗੁੜ। ਵਾਹਿਗੁਰੂ। ਸਤਿਨਾਮ ਸ਼੍ਰੀ ਇੱਧਰ ਆ ਜਾਓ, ਆ ਜਾਓ, ਮੱਥਾ ਟੇਕ ਲਓ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਬਾਬਾ ਜੀ ਬਲ ਜੇ ਬਸ ਹੁਣ, ਬਲ ਜਵੇ ਚੰਗੀ ਤਰ੍ਹਾਂ।
ਸ਼੍ਰੀ ਵਾਹਿਗੁਰੂ। ਚਲੋ, ਲੈ। ਸ਼੍ਰੀ ਵਾਹਿਗੁਰੂ ਸਤਨਾਮ। ਤੇ ਲਓ ਜੀ, ਇੱਧਰ ਟੇਕ ਲਿਆ ਸੀ ਲੋਹੜੀ ਦਾ ਮੱਥਾ, ਠੀਕ ਹੈ ਜੀ। ਵਾਹਿਗੁਰੂ ਕਰੇ ਸਾਰਿਆਂ ਲਈ ਸੁੱਖਾਂ ਲੱਦੀ ਲੋਹੜੀ ਦਾ ਇਹ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਸੁੱਖ ਰੱਖੇ ਪਰਮਾਤਮਾ, ਮਿਹਰ ਰੱਖੇ। ਆ ਜਾਓ ਜੀ, ਹੈਪੀ ਲੋਹੜੀ, ਮੁਬਾਰਕਾਂ ਕਰਦੇ ਆ। ਜੈ ਬਾਬੇ ਦੀ। ਦੀਦੀ ਵੀ ਟਾਈਮ ਤੇ ਆ ਗਈ। ਚਲੋ, ਜੈ ਲੋਹੜੀ ਮਾਈ, ਹੈਪੀ ਲੋਹੜੀ ਸਾਰਿਆਂ ਨੂੰ।
ਮਹਾਰਾਜ, ਮਾਰੋ ਰਾਜਾ ਜੀ।
ਅਗਲੀ ਲੋਹੜੀ ਸਾਡੀ ਬਹੂ ਆ ਜਾਏ, ਸਹੀ ਗੱਲ ਹੈ। ਸਹੀ ਬਾਤ ਹੈ।
ਫਿਰ ਇੱਕ ਦਿਨ ਉਹ ਕੁੜੀ ਆ, ਉਹਨੇ ਵੀ ਆਪਣੀ ਭੜਾਸ ਜੀ ਕੱਢੀ, ਮੇਰੀ ਵੀ ਮਾਂ ਤੁਸੀਂ
ਬੋਲ ਲੈਣੀ ਸੀ।
ਕੀ ਲੈਣਾ ਪੁੱਤ ਨੇ?
ਕਹਿੰਦਾ ਤੁਸੀਂ ਪੈਸੇ ਬੁਲਾ ਮਾਂ, ਮੈਂ ਤਾਂ ਪਹਿਲਾਂ
ਕੀ ਲੈਣਾ? ਆ ਮੈਂ ਦਵਾਂ। ਆ ਮੇਰਾ ਬੱਚਾ, ਆ ਮੈਂ ਗੋਦੀ ਕੁੱਕਾ। ਕੀ ਲੈਣਾ ਮੇਰੇ ਸੋਨੇ? ਬੋਲ ਹੀ ਲੈਣੀ ਹੋਣੀ ਹੈ।
ਕਹਿੰਦਾ ਮੇਰਾ ਮੁੰਡਾ।
ਤੇ ਲੋ ਜੀ, ਸਾਰਾ ਦਿਨ ਵਧੀਆ ਤਰੀਕੇ ਨਾਲ ਨਿਕਲ ਗਿਆ ਤੇ ਬਹੁਤ ਅੱਛੇ ਅੱਛੇ ਅਸੀਂ ਕੰਮ ਕੀਤੇ ਤੇ ਆਪਾਂ ਲੋਹੜੀ ਦਾ ਵੀ ਤਿਉਹਾਰ ਮਨਾ ਲਿਆ, ਠੀਕ ਹੈ ਜੀ। ਸਾਰੇ ਬਹੁਤ ਸਾਰੀ ਮੇਰੀ ਗੁਰਬਾਣੀ ਨੂੰ ਹੈਪੀ ਲੋਹੜੀ ਕਹਿਣਾ ਤੇ ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੋਗ 'ਚ। ਸਤਿ ਸ਼੍ਰੀ ਅਕਾਲ।